ਇੱਕ ਤੇ ਭਰਾ ਮਰਿਆ ਭਾਵੇਂ ਆਪਣੇ ਪਾਦਰ ਸਾਹਿਬ ਨੂੰ ਜਿੰਨੂੰ ਮਰਜੀ ਠੀਕ ਹੈ ਇੱਕ ਦੇ ਇੱਕ ਦੇ ਜਥੇਬੰਦੀਆਂ ਵੱਲੋਂ ਪੂਰਾ ਸਟ੍ਰਿਕਟ ਬਾ ਸਾਡੇ ਵੱਲੋਂ ਕਿ ਜੇ ਤੇ ਮਾਰਾਂ ਨੂੰ ਅਜ ਤੋਂ ਬਾਅਦ ਹੱਥ ਲੱਗਾ ਜਾਂ ਕੁਝ ਹੋਇਆ ਤੇ ਸਾਡੇ ਤੋਂ ਬਰਾ ਗੋਈ ਨਹੀਂ ਹੋਏਗਾ ਪ੍ਰੋਬਲਮ ਕੀ ਹੈ ਮੈਨੂੰ ਇਹ ਦੱਸ ਮੜੀ ਅੱਜ ਵੀ ਕੋਈ ਨਹੀਂ ਪਾ ਰਿਹਾ ਮੇਰੇ ਨੇ ਇਹ ਕੋਲਸਟਰ ਲੁਕਾ ਰਿਹਾ ਹੈ ਕੋਲਸਟਰ ਜਿਹੜਾ ਦਾਰੂ ਦੇ ਨਾਲ ਪੂਰਾ ਟੱਕੀ ਹੋਈ ਹੈ ਠੀਕ ਹੈ ਤੇ ਛਾਣਾ ਬੰਦਾ ਜਿਹੜਾ ਹੁੰਦਾ ਵਾ ਆਪਣੇ ਪਰਿਵਾਰ ਨੂੰ ਚੁਣਦਾ ਵਾ ਤੇ ਉਹ ਦਾਰੂ ਦੇ ਨਾਲ ਪੂਰਾ ਆ ਵੀ ਦੇਖ ਲੋ ਕੋਈ ਕਦਾ ਡਾਕਟਰ ਇਹ ਬਜ਼ੁਰਗ ਮਾਤਾ ਦਾ ਕੀ ਕਸੂਰ ਹੀ ਜਿੰਨੂੰ ਕੁੱਟ-ਕੁੱਟ ਕੇ ਗੰਦਰੀ ਹਾਲਤ ਚ ਛੱਡਿਆ ਕੈਨੇਡਾ ਮੇਗਾ ਦਾਰੂ ਪੀਂਦੇ ਨੂੰ ਮੈਨੂੰ ਲੱਗਦਾ ਫਿਰ ਮੈਂ ਤਾਂ ਮਨ ਤੋਂ ਕਹਿੰਦਾ ਪਹਿਲਾਂ ਨਹੀਂ ਪੀਂਦੀ ਇਹ ਜਿਹੜੀ ਸ਼ਬਦਾਵਲੀ ਹੀ ਤੁਹਾਡੀ ਮੈਂ ਉਹ ਵਰਡ ਬੋਲ ਨਹੀਂ ਸਕਦਾ ਕੁੱਤੀਆਂ ਤੇ ਬਿੱਲੀਆਂ ਪਤਾ ਨਹੀਂ ਕੀ ਕੁਛ ਨੂੰ ਮਾਤਾ ਨੂੰ ਬੋਲਿਆ ਬਜ਼ੁਰਗ ਮਾਤਾ ਨੂੰ ਸ਼ਰਮ ਦੇ ਵਿੱਚ ਦੁੱਬ ਕੇ ਮਰ ਜਾਣਾ ਚਾਹੀਦਾ ਉਹ ਵੀ ਜਿਹੜੇ ਇੱਕ ਬਜ਼ੁਰਗ ਨੂੰ ਇਹੋ ਜਿਹੇ ਬੋਲ ਕੇ ਬੁਲਣ ਦੇ ਮਰ ਜਾਣਾ ਮੇਰੀ ਗੱਲ ਸੁਣ ਇਨੂੰ ਬੈਂਕ ਦੀ ਨੌਕਰੀ ਮਿਲੀ ਫੱਗ ਗਈ ਨੌਕਰੀ ਮਿਲੀ ਤਾਂ ਪਰ ਆਪਣੇ ਬੱਚਿਆਂ ਨੂੰ ਖਾਣਦੇ ਆ ਨਹੀਂ ਕਿਉਂ ਨਹੀਂ ਦੇ ਲਈ ਉਹ ਕੇ ਮਰ ਜਾਣਾ ਦੇਂਦਾ ਉਹ ਵੀ ਜਿਹੜੇ ਇੱਕ ਬਜ਼ੁਰਗ ਨੇ ਆਏ ਉਹ ਬੋਲਣ ਲਈ ਬੋਲਣ ਦੇ ਮਰ ਜਾਣਾ ਨਹੀਂ ਲਾ ਮੇਰੀ ਗੱਲ ਸੁਣ ਇਹਨੂੰ ਬੈਂਕ ਦੀ ਨੌਕਰੀ ਮਿਲੀ ਫੱਗ ਗਈ ਨੌਕਰੀ ਮਿਲੀ ਤਾਂ ਪਰ ਆਪਣੇ ਬੱਚਿਆਂ ਨੂੰ ਖਾਣਦੇ ਆ ਨਹੀਂ ਕਿਉਂ ਨਹੀਂ ਦੇ ਲਈ ਜੀਣਾ ਹਣਾ ਤੂੰ ਨਹੀਂ ਕਰ ਦਿੱਤਾ ਉਹ ਤਾਂ ਮੁਜਾਰਤਾਂ ਵਿਚੋਰੀ ਦਰੀ ਹੋਈ ਆ ਉਹ ਵਿਚਾਰੀ ਕੁਝ ਕਹਿੰਦੀ ਨਹੀਂ ਪਈ ਵਾਤਾ ਦੀ ਬੇਹਾਲਤ ਕੀ ਆ ਦੀ ਉਹ ਡਰਦੇ ਮਾਰੇ ਮਾਤਾ ਕੁਝ ਕਹਿੰਦੀ ਨਹੀਂ ਪਈ ਮਾਤਾ ਜੀ ਆਹ ਮਾਤਾ ਕਿੱਥੇ ਜਾਂਦੀ ਆ ਆ ਬੁੱਢੇ ਬਾਰੇ ਕਿੱਥੇ ਜਾਣਾ ਆਂ ਜੀ ਇੱਧਰ ਆ ਤ੍ਰੀਪਤੀਸਥਾਨ ਤੋਂ ਨਹੀਂ ਉਹਦੇ ਵਾਲੀ ਚੰਨੀ ਮੈਂ ਰੱਖਦੀ ਆ ਉਹ ਚੁੱਪ ਕਰੋ ਗਲਤ ਪਾਸੇ ਨਾ ਜਾਣ ਬਾਬਾ ਜੀ ਆ ਚਲਿੱਤਰ ਆ ਜਿਹੜੇ ਇਹੀ ਚਲਿੱਤਰ ਬਹੁਤ ਇਹਨੂੰ ਦੇਖ ਚੁੱਕੇ ਹੋ ਜਿਹੜੇ ਚਲਿੱਤਰ ਆਪਾਂ ਰੋਜ਼ ਹੀ ਲਿਖਦੇ ਆ ਰੋਜ਼ ਚਲਿੱਤਰ ਇਹੋ ਜੇ ਸੈਟ ਆਪਾਂ ਕੀਤੇ ਪਏ ਠੀਕ ਐ ਅ ਜਿਹੜੀ ਤੁਹਾਡੀ ਇੰਨੀ ਜ਼ਿਆਦਾ ਵੀਡੀਓ ਜਿਹੜੀ ਇਹ ਰੈਲ ਹੋਈ ਆ ਸਾਨੂੰ ਮਜਬੂਰ ਕਰ ਦਿੱਤਾ ਆਪਾਂ ਕਦੀ ਕਿਸੇ ਦੇ ਘਰ ਦੇ ਵਿੱਚ ਪਰ ਜਿੱਥੇ ਬਜ਼ੁਰਗ ਮਾਂ ਦਾ ਸਾਹਮਣੇ ਲੱਗ ਕਟੋ ਕਟ ਵੀ 70 75 ਕਹਿਣਾ ਪਤਾ ਸਾਰਾ ਸਾਹਮਣੇ ਆ ਰਿਹਾ ਕੈਮਰਾ ਵਿੱਚ ਗਏ ਆ ਜੀ ਹੋਰ ਵੀ ਹੋਣੀ ਆ ਆਪਾਂ ਪਹਿਲਾਂ ਅਸੀਂ ਤਾਂ ਬੰਦੇ ਸਾਡੇ ਡੱਕੇ ਗਏ ਆ ਆਪਾਂ ਉਹ ਚੀਜ਼ ਮੈਂ ਦੱਸਾਂ ਤੈਨੂੰ ਹੁਣ ਤੂੰ ਕੋਈ ਨਾ ਦੱਸਣਾ ਮੈਂ ਵੀਰਾ ਕੋਈ ਦੱਸ ਦਿੰਦਾ ਹੁਣ ਆਪਾਂ ਦੱਸਣਾ ਨਹੀਂ ਮੇਰੀ ਗੱਲ ਮੇਰੀ ਮੇਰੀ ਪਹਿਲੀ ਗੱਲ ਤੇ ਇਹ ਆ ਅੱਜ ਤੋਂ ਬਾਅਦ ਹੁਣ ਜੇ ਆਪਾਂ ਸਾਨੂੰ ਪਤਾ ਲੱਗ ਗਿਆ ਆਪਾਂ ਬੰਦੇ ਆਪਣੇ ਪੱਕੇ ਲਾ ਦਿੱਤੇ ਇੱਥੇ ਸਿੰਘ ਇਹਕੇ ਜੇ ਸਾਨੂੰ ਪਤਾ ਲੱਗ ਗਿਆ ਤੁਹਾਡੇ ਧਿਆਨ ਦੇ ਵਿੱਚ ਰਹਿਣਾ ਵੀ ਜੇ ਮਾਤਾ ਨਾਲ ਕੁੱਟ ਮਾਰੋ ਇਹ ਜੋ ਮਰਜ਼ੀ ਹੋਵੇ ਇਹ ਜੋ ਮਰਜ਼ੀ ਹੋਵੇ ਜੋ ਮਰਜ਼ੀ ਭਾਵੇਂ ਪ੍ਰਸ਼ਾਸਨ ਭਾਵੇਂ ਪੁਲਿਸ ਸਾਡੇ ਦੇ ਕੈ ਪੈਰਵਾਈ ਕਰੇ ਭਾਵੇਂ ਸਾਡੇ ਦੇ ਪਰਚਾ ਇੱਥੇ ਮਾਤਾ ਨੂੰ ਆਪਾਂ ਕਿਹਨੂੰ ਘੂਰੀ ਹੋਣੀ ਮਟਣ ਦੇਣੀ ਠੀਕ ਹੈ ਮਾਰ ਕੁੱਟ ਤੇ ਬਹੁਤ ਦੂਰ ਦੀ ਗੱਲ ਰਹਿੰਦੀ ਹੈ ਸਾਰਾ ਭਾਵੇਂ ਨਗਰ ਹੀ ਇਹ ਸੁਣ ਲਵੇ ਸਾਰਾ ਨਗਰ ਵੀ ਇਹ ਨਗਰ ਵੀ ਆ ਭਾਵੇਂ